ਬੱਚਿਆਂ ਨੂੰ ਮਾਪੇ ਸਕੂਲ ਭੇਜਦੇ ਨੇ ਤਾਂ ਜੋ ਬੱਚੇ ਪੜ੍ਹ ਲਿਖ ਕੇ ਵਧੀਆ ਮੁਕਾਮ ਹਾਸਲ ਕਰ ਸਕਣ ਪਰ ਮੋਗਾ ਦੇ ਸਰਕਾਰੀ ਕੰਨਿਆ ਸਕੂਲ ਵਿੱਚ ਇੱਕ ਅਧਿਆਪਕ ਨੇ ਅਜਾ ਘਰਾਣਾ ਕੀਤਾ ਜਿਸ ਤੋਂ ਬਾਅਦ ਹਰ ਕੋਈ ਬੱਚਿਆਂ ਨੂੰ ਸਕੂਲ ਭੇਜਣ ਤੋਂ ਵੀ ਡਰ ਰਿਹਾ ਹੈ ਦਰਅਸਲ ਇਸ ਅਧਿਆਪਕ ਦੇ ਵੱਲੋਂ ਸਰਕਾਰੀ ਸਕੂਲ ਦੀ 6ਵੀਂ ਕਲਾਸ ਦੀ ਵਿਦਿਆਰਥਣਾਂ ਦੇ ਨਾਲ ਝੇੜਛਾੜ ਕੀਤੀ ਗਈ ਸੀ ਜਿਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਿਆ ਪ੍ਰਿੰਸੀਪਲ ਨੂੰ ਸ਼ਿਕਾਇਤ ਕੀਤੀ ਗਈ ਪਰ ਪ੍ਰਿੰਸੀਪਲ ਨੇ ਵੀ ਅਧਿਆਪਕ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸਮਝੌਤਾ ਕਰਵਾ ਦਿੱਤਾ ਪਰ ਪਰਿਵਾਰ ਨੂੰ ਇਸ ਤੋਂ ਸੰਤੁਸ਼ਟੀ ਨਹੀਂ ਹੋਈ ਪਰਿਵਾਰ ਨੇ ਬਾਲ ਵਿਕਾਸ ਨੂੰ ਇਸ ਦੀ ਸ਼ਿਕਾਇਤ ਦੇ ਦਿੱਤੀ ਜਿਸ ਤੋਂ ਬਾਅਦ ਹੁਣ ਅਧਿਆਪਕ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਬੱਚੇ ਨੇ ਇਲਜ਼ਾਮ ਲਾਇਆ ਮੇਲ ਜਾਮ ਲਾਇਆ ਉਸ ਦਾ ਡਵਲਪ ਹੋ ਕੀਤੀ ਗਈ ਸੀ ਨਹੀਂ ਸਰ ਫਿਰ ਕਿਉਂ ਤੁਹਾਡਾ ਇਲਜ਼ਾਮ ਲਾਇਆ ਤਾਂ ਬੱਚੇ ਸਰ ਇਹ ਇਲਜ਼ਾਮ ਵੀ ਬਹੁਤ ਪੁਰਾਣਾ ਵਾ ਮਤਲਬ ਵੀ ਹੁਣ ਇਨਕੁਆਰੀ ਵਗੈਰਾ ਤਾਂ ਵੀ ਹੋਈ ਨਹੀਂ ਤੇ ਤੋਂ ਮੈਨੂੰ ਆਹ ਹਾ ਫਰ ਲਈ ਜੀ ਤੁਹਾਡੇ ਵੱਲੋਂ ਫੁਰ ਵੀ ਬੱਚਿਆਂ ਦਾ ਕਹਿਦਾ ਸੀ ਕਿ ਆ ਵੀ ਛੇੜਖਾਨੀਆਂ ਜਾਂ ਗਲਤ ਅਸ਼ਲੀਲ ਹਰਕਤਾਂ ਕਰਦੇ ਕਹਿੰਦੇ ਕੁਝ ਸਰ ਕਹਦੇ ਪਰ ਬਾਕੀ ਮੈਨੂੰ ਤਾਂ ਕੁਝ ਨਹੀਂ ਪਤਾ ਮੈਂ ਤਾਂ ਬੱਚੇ ਦਾ ਨਹੀਂ ਪਤਾ ਤੁਸੀਂ ਕੀ ਕੀਤੀ ਤੁਹਾਨੂੰ ਨਹੀਂ ਪਤਾ ਅਚਰਜ ਮੈਂ ਕੀ ਕੀਤੀਆਂ ਹੁੰਦੀਆਂ ਮੈਨੂੰ ਪਤਾ ਨਾ ਹੁੰਦੀ ਤੁਹਾਡੇ ਕੋਲ ਤਾਂ ਬਾਕੀ ਸਰ ਮੇਰੀ ਗੱਲ ਸੁਣ ਇੱਕ ਕਲਾਸ ਦੇ ਵਿੱਚ ਬੱਚੇ ਇੱਕ ਬੱਚੇ ਨੂੰ ਕੋਈ ਪਰਸਨਲੀ ਬਾਹਰ ਲੈ ਗਿਆ ਸੀ ਬੱਚੇ ਤੁਹਾਡੇ ਵੱਲੋਂ ਉਹਨਾਂ ਨੂੰ ਕੋਈ ਟੌਂਕੀ ਵਗੈਰਾ ਵੀ ਦਿੱਤੀ ਗਈ ਸੀ ਬੱਚੇ ਨੂੰ ਬਿਸ਼ਕਾਰ ਲਈ ਨਹੀਂ ਨਹੀਂ ਸਰ ਮੈਂ ਇਦਾਂ ਦਾ ਕੁਝ ਨਹੀਂ ਕੀਤਾ ਜੀ ਕਿਸੇ ਨੂੰ ਉਹਨਾਂ ਦੇ ਮਾਪਿਆਂ ਵੱਲੋਂ ਕਿਹਾ ਗਿਆ ਕਿ ਤਵ ਕਿੰਨੀ ਵਾਰ ਵਤਨ ਰਹੀ ਜੀ ਨਹੀਂ ਜੀ ਇਹ ਤਾਂ ਝੂਠ ਬੋਲ ਰਹੇ ਜਾ ਰਹੇ ਜੀ ਪੇਰੈਂਟਸ ਆਈ ਸੀਗੇ ਮੇਰੇ ਕੋਲ ਤੇ ਉਰਲੀ ਉਦੋਂ ਗੱਲ ਹੋਈ ਸੀ ਸਾਰੀ ਸਾਰੀ ਗੱਲਬਾਤ ਉਰਲੀ ਹੋਈ ਹੈਗੀ ਤੇ ਉਦੋਂ ਸੰਤੁਸ਼ਟ ਹੋ ਕੇ ਚਲੇ ਗਏ ਸੀ ਕਦੋਂ ਤੋਂ ਟੀਚਰ ਰਹੇ ਨੇ ਜੀ ਸਕੂਲ ਦੇ ਵਿੱਚ ਜੂਨ ਜਲਾਈ 23 ਚ ਜਦੋਂ ਟ੍ਰਾਂਸਫਰ ਹੋਣਿਆ ਉਦੋਂ ਆਇਆ ਸੀ ਇੱਕ ਬੱਚੇ ਨਾਲ ਹੀ ਹੋਇਆ ਸੀ ਜਾਂ ਹੋਰ ਵੀ ਕਲਾਸ ਦੇ ਬੱਚਿਆਂ ਨੂੰ ਤੁਸੀਂ ਪਤਾ ਕੀਤਾ ਵੀ ਸਾਰੀ ਕਲਾਸ ਨਾਲ ਸੀ ਕਿੱਦਾਂ ਸੀਗਾ ਜੀ ਨਹੀਂ ਹੋਰ ਨਹੀਂ ਬਿੰਨ ਪਤਾ ਜੀ ਤੇ ਲੜਕੀ ਕਿਹੜੀ ਕਲਾਸ ਚ ਪੜ੍ਹਦੀ ਹੈ ਜੀ ਪਿਛਲੇ ਸਾਲ ਉਹ 6ਵੀਂ ਵਿੱਚ ਸੀ ਹੁਣ 7ਵੀਂ ਵਿੱਚ ਹੂੰ ਟੀਚਰ ਦੇ ਉੱਪਰ ਕਰਵਾਈ ਤੁਸੀਂ ਸ਼ੀਟ ਕੇ ਵੀ ਛੇੜੀ ਲੀਏ ਕੋਈ ਕੰਪਲੇਨਟ ਆਈ ਹੈ ਪੀ ਨਹੀਂ ਮੇਰੇ ਕੋ ਰਿਟਰਨ ਨਾ ਆਇਆ ਕੋਸ਼ਰੀ ਉਹਨਾਂ ਨੇ ਫਿਰ ਕਿੱਥੇ ਜਵਾਨੀ ਗੱਲ ਹੋਈ ਸੀ ਕਿੱਥੇ ਅਪਰੋਚ ਕੀਤੀ ਦੀ ਬੇਲਸ ਨੂੰ ਮੈਨੂੰ ਨਹੀਂ ਜੀ ਪਤਾ ਕਿੱਥੇ ਅਪਰੋਚ ਕੀਤੀ ਉਸ ਤੋਂ ਬਾਅਦ ਬਾਲਪਲਾਇ ਕਿਵਟਿਨ ਸਨ ਬੁਲਾਇਆ ਫਿਰ ਅਸੀਂ ਉਵੇਂ ਉਵੇਂ ਉਹਨਾਂ ਦੇ ਅਨਸਾਰ ਫਾਲੋ ਅਪ ਉਹਨਾਂ ਨੂੰ ਕਰਦੇ ਰਹੇ ਹਾਂਗੇ ਹੁਣ ਟੀਚਰ ਕਿੱਥੇ ਹੈ ਜੀ ਇਹ ਨਹੀਂ ਜੀ ਮੈਨੂੰ ਪਤਾ ਕੱਲ ਕੋਈ ਆਇਆ ਸੀ ਪੁਲਿਸ ਮੁਲਾਜ਼ਮ ਉਹ ਲੈ ਕੇ ਗਏ ਨੇ ਉਸ ਮੈਂ ਕੱਲ ਛੁੱਟੀ ਤੇ ਸੀ ਮੈਨੂੰ ਨਹੀਂ ਪਤਾ ਇਹਦੇ ਬਾਰੇ ਕੀ ਨਾਮ ਕੀ ਟੀਚਰ ਦਾ ਸੋਨੂ ਸਿੰਘ ਫਿਰ ਕਿੱਥੋਂ ਦੇ ਰਹਨ ਲੱਗੇ ਨੇ ਮੋਗੇ ਦੇ ਸਕੂਲ ਵੱਲ ਉਹਨ ਕੀ ਕਰਵੇ ਕੀਤੀ ਜਰੀ ਜਦੋਂ ਉਹਦੇ ਪੇਰੈਂਟਸ ਆਏ ਸੀ ਉਸ ਤੋਂ ਬਾਅਦ ਮੈਂ ਉਹਦੀ ਕਲਾਸ ਚੇਂਜ ਕਰਤੀ ਸੀ ਬੱਚੇ ਦੀ ਟੀਚਰ ਦੀ ਤੇ ਉਸ ਕਲਾਸ ਨੂੰ ਕੋਈ ਵੀ ਮੇਲ ਟੀਚਰ ਨਹੀਂ ਪੜਾਉਂਦਾ ਉਹਦੋਂ ਤੋਂ ਲੈ ਕੇ ਹੁਣ ਤੱਕ ਨਹੀਂ ਹੁਣ ਕੀ ਕਾਰਵਾਈ ਕੀਤੀ ਗਈ ਹੈ ਜਦੋਂ ਆਪਾਂ ਉਹ ਤਾਂ ਜੀ ਹੁਣ ਪੁਲਿਸ ਦੱਸੋ ਮੈਨੂੰ ਨਹੀਂ ਪਤਾ ਉਹਦੇ ਬਾਰੇ ਚ ਉਹ ਕੀ ਕਰ ਰਹੇ ਆ ਉਹਨਾਂ ਨੂੰ ਪਤਾ ਉਹਨਾਂ ਤੋਂ ਜਾਣਕਾਰੀ ਲੈ ਲਓ ਥੈਂਕ ਯੂ ਜੀ ਤੁਹਾਡੇ ਕੇਸ ਨਾਲ ਲੇਸ ਹੀ ਸਾਰੀ ਇਸ ਕੇਸ ਬਾਰੇ ਤੁਹਾਨੂੰ ਡਾਟੋਰੀ ਸੀਗਾ ਜੀ ਸਰ ਇਹ ਤਾਂ ਉਦੋਂ ਦੀ ਜਦੋਂ ਮਾਲਪਲਾਈ ਕਮੇਟੀ ਨੇ ਗੱਲ ਕੀਤੀ ਹੈਗੀ ਫਾਲੋ ਆਪਾਂ ਅਸੀਂ ਉਦੋਂ ਉਵੇਂ ਉਵੇਂ ਕਰਦੇ ਰਹੇ ਹਾਂਗੇ ਇੱਕ گورਮੈਂਟ ਸਕੂਲ ਹੈ ਜਿੱਥੇ ਉਹਦੇ ਵਿੱਚ ਇੱਕ ਲੜਕੀ ਸਟੂਡੈਂਟ ਦੀ ਮਦਰ ਨੇ ਸ਼ਿਕਾਇਤ ਕੀਤੀ ਸੀ ਵੀ ਮੇਕ ਉੱਥੇ ਕੇ ਮੈਥ ਟੀਚਰ ਸੋਨੂ ਸਿੰਘ ਵੀ ਲੜਕੀਆਂ ਦੇ ਨਾਲ ਸਾਡੀ ਕੰਦੇ ਛੇੜਖਾਨੀ ਕਰਦਾ ਤੇ ਤੰਗ ਪਰੇਸ਼ਾਨ ਕਰਦਾ ਫਿਜ਼ੀਕਲੀ ਸੌਲਟ ਕਰਦਾ ਉਹਨਾਂ ਨੂੰ ਜਿਸ ਤੇ ਉਹਨਾਂ ਉਹਦੇ ਕਹਿਣ ਮੁਤਾਬਕ ਉਹਨਾਂ ਨੇ ਪਹਿਲਾਂ ਸਕੂਲ ਚ ਪ੍ਰਿੰਸੀਪਲ ਸਾਹਿਬ ਨੂੰ ਦਰਖਾਸਤ ਦਿੱਤੀ ਸੀ ਉਹ ਸੈਟੀਸਫਾਈ ਨਹੀਂ ਹੋਏ ਫਿਰ ਉਹ ਚਾਈਲਡ ਵੈਲਫੇਅਰ ਕੋਲੇ ਗਏ ਉਥੋਂ ਸੈਟੀਸਫਾਈ ਨਹੀਂ ਹੋਏ ਫਿਰ ਉਹਨਾਂ ਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀ ਜਿਸ ਦੇ ਆਧਾਰ ਤੇ ਉਹਨਾਂ ਨੂੰ ਦੇ ਪਹਿਲੂ ਦੇਖਦੇ ਹੋਏ ਤੇ ਅਸੀਂ ਐਫ ਆਈ ਆਰ ਨੰਬਰ 13 ਮਿਤੀ 14/1/25 ਨੂੰ ਦਰਜ ਕੀਤੀ ਆ ਵਿਦ ਪੌਕਸ ਵੈਕਟ ਲਾ ਕੇ ਇਹ ਟੀਚਰ ਆ ਦਿਓਸ ਸਕੂਲ ਦੇ ਵਿੱਚ ਜੀ ਇਹ ਸੋਨੂ ਸਿੰਘ ਉੱਥੇ ਮੈਸ ਟੀਚਰ ਆਈ ਸਕੂਲ ਦੇ ਵਿੱਚ ਤੇ ਕੋਲੋਂ ਦਾ ਮਾਮਲਾ ਪੁਰਾਣਾ ਮਾਮਲਾ ਕਰੋ ਇਹ ਮਾਮਲਾ ਪੁਰਾਣਾ ਜੀ ਤਕਰੀਬਨ 9-10 ਮਹੀਨੇ ਪੁਰਾਣਾ ਉਹ ਕਾਫੀ ਦੇਰ ਤੋਂ ਉਹਨਾਂ ਦੀ ਚੱਲ ਰਹੀ ਸੀ ਆਪਸ ਵਿੱਚ ਕੁਛਮ ਤੇ ਉਹ ਕਹਿੰਦੇ ਵੀ ਪਹਿਲਾਂ ਅਸੀਂ ਪ੍ਰਿੰਸੀਪਲ ਨੂੰ ਦਿੱਤਾ ਫਿਰ ਚਾਈਲਡ ਵੈਲਫੇਅਰ ਕਮੇਟੀ ਨੂੰ ਦਰਖਾਸਤ ਦਿੱਤੀ ਕਿ ਤੋ ਸੈਟੀਸਫਾਈ ਨਹੀਂ ਹੋਈ ਉਹ ਤਖੀਰ ਤੇ ਆ ਕੇ ਹੁਣ ਉਹਨਾਂ ਨੇ ਸਾਡੇ ਕੋਲ ਦਰਖਾਸਤਾਈ ਤੇ ਅਸੀਂ ਉਥੇ ਪਰਚਾ ਦਰਜ ਕਰਤਾ ਜੀ। ਸਹੀ ਗੱਲ ਕੀਤੀ। ਅਸੀਂ ਉਥੇ ਪਰਚਾ ਐਫ ਆਈ ਆਰ ਨੰਬਰ 6 ਔਰ ਤੇ ਨਾਲ ਛੇੜਖਾਨੇ ਦਾ ਤੇ ਬੱਚੀ ਮਾਈਨਰ ਹੋਣ ਕਰਕੇ ਪੌਕਸ ਐਕਟ ਲਾਇਆ ਜੀ ਤੇ ਜਿਹੜਾ ਟੀਚਰ ਸੀ ਸਨੂ ਸਿੰਘ ਉਹਨੂੰ ਗ੍ਰਿਫਤਾਰ ਕਰ ਲਿਆਗਾ। ਤੇ ਵੀ ਸਨੂ ਚਾਹ ਰਿਹਾ ਹੈਗਾ ਸਰ ਜਿਹਦੇ ਸ਼ਿਕਾਇਤ ਕੀਤੀ ਸੀ ਤੇ ਟੀਚਰ ਵੱਲੋਂ ਬੱਚਿਆਂ ਨੂੰ ਜੇ ਧਮਕੀ ਵੀ ਦਿੱਤੀ ਗਈ ਸੀ। ਇਦੀ ਤਪਤੀਸ਼ ਜਾਰੀ ਹੈ ਜੀ ਜਿਸ ਤਰ੍ਹਾਂ ਦੇ ਪਹਿਲੂ ਆਉਣਗੇ ਉਸ ਅਨਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ ਹੁਣ ਗ੍ਰਿਫਤਾਰ ਕਰ ਲਿਆ ਗਿਆ ਹਾਂਜੀ ਸੋਨੂ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਦ ਕਿ આરોપી ਅਧਿਆਪਕ ਨੇ ਆਪਣੇ ਉੱਪਰ ਲੱਗੇ ਸਾਰੇ આરોਪਾ ਨੂੰ ਬੇਬੁਨਿਆਦ ਦੱਸਿਆ ਪੂਰੇ ਮਾਮਲੇ 'ਚ ਸਕੂਲ ਦੀ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਉਸਨੇ ਸਮਝੌਤਾ ਕਰਵਾ ਦਿੱਤਾ ਸੀ ਪਰ ਪਰਿਵਾਰ ਵਾਲੇ ਬਾਲ ਭਲਾਈ ਦਫ਼ਤਰ ਚਲੇ ਗਏ ਤੇ ਹੁਣ ਉਹਨਾਂ ਨੂੰ ਨਹੀਂ ਪਤਾ ਕਿ ਇਹ ਕਿਉਂ ਕੀਤਾ ਗਿਆ ਬਿਊਰੋ ਰਿਪੋਰਟ ਜੁਕੀਆ ਟੀਵੀ